ਸਪਰੀਮ ਕੋਰਟ ਦੇ ਆਏ ਪਰਾਲੀ ਨਾ ਸਾੜਨ ਨੂੰ ਲੈ ਕੇ ਫੈਸਲੇ ਦੇ ਵਿਚਕਾਰ ਹੁਣ ਪੰਜਾਬ ਦੇ ਅੰਦਰ ਜਿੱਥੇ ਪ੍ਰਸ਼ਾਸਨਕ ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਉੱਥੇ ਦੂਜੇ ਪਾਸੇ ਗੁਰਦਾਸਪੁਰ ਵਿਚਲੇ ਪਿੰਡਾਂ ਦੇ ਗੁਰਦੁਆਰਿਆਂ ਤੋਂ ਅਨਾਉਂਸਮੈਂਟਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ ਨੇ ਇਹਨਾਂ ਅਨਾਉਂਸਮੈਂਟਾਂ 'ਚ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਰਾਵੋ ਪਰਾਲੀ ਨਾ ਸਾੜੋ ਇਸ ਨਾਲ ਆਉਣ ਵਾਲੀ ਪੀੜੀ ਤੇ ਮਾੜਾ ਅਸਰ ਪਵੇਗਾ ਅਨਾਉਂਸਮੈਂਟ ਅਜ ਆਖਿਆ ਜਾ ਰਿਹਾ ਹੈ ਕਿ ਪਰਾਲੀ ਸਾੜਨ ਦੇ ਨਾਲ ਜਿੱਥੇ ਬਿਮਾਰੀਆਂ ਫੈਲਦੀਆਂ ਨੇ ਉੱਥੇ ਹੀ ਪਰਾਲੀ ਦੇ ਧੂਏ ਦੇ ਨਾਲ ਹਾਦਸੇ ਵਾਪਰਨ ਦੀਆਂ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਵੇਖੋ ਇਹ ਪੂਰੀ ਵੀਡੀਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਵਾਸੀ ਸਾਨਾ ਵੀਰਾਂ ਨੂੰ ਬੇਨਤੀ ਕੀਤੀ ਆ ਜੀ ਆ ਬਾਏ ਜੋਰਿਆ ਬੀਸੀ ਸਰਵਨੋ ਏਡੇ ਗੁਰਦਾਸ ਸਾਹਿਬ ਕੰਬ ਲੱਗ ਰਿਹਾ ਹੈ ਸਾਰੇ ਸੰਗਤਾਂ ਨੂੰ ਸਾਨਾ ਵੀਰਾਂ ਨੂੰ ਗੁਰਦਾਸ ਸਾਹਿਬ ਪੰਚ ਆਪਣੇ ਜੋਰ ਮੁਸ਼ਕਲਾ ਹਾਰਿਆ ਨਾ द्वारा बेनती की जाए भाई नगर वास खेती बाड़ी का महकमा जो है डीसी साहब गोड्डा साहब पहुंच गया है सारू बेनती जाए भाई छेती छेते गोड्डा साहब पहुंचा जो एम्प लग रहा है ਆਗੋ ਬੋਲੀ ਆਪਣੀਆਂ ਮੁਸ਼ਕਲਾਂ ਥੀਸ ਇਸ ਹੁਕਮ ਉੱਤੇ ਵਿਚਾਰ ਕਰੋ ਉਹਨਾਂ ਦਾ ਵਿਚਾਰ ਸੁਣੋ ਜੇ ਮਾਰਾ ਬੇਤੀ ਕੀਤੀ ਆ ਲਿਆ ਭਾਈ ਜੀ ਉਹ ਜ਼ਰੂਰੀ ਸੀ ਕਿ ਲੋਕਾਂ ਤੱਕ ਆਪ ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ ਅੱਜ ਅਸੀਂ ਪਿੰਡ ਜਿੰਦੜ ਵਿਖੇ ਇਕੱਠੇ ਹੋਏ ਆ ਕਿ ਪਰਾਲੀ ਨੂੰ ਆਗਣੇ ਲਾਉਂਦੇ ਨਹੀਂ ਜਿਹੜੀ ਸਟੱਬਲ ਬਰਨਿੰਗ ਹੈ ਉਹਨੂੰ ਅਸੀਂ ਜ਼ੀਰੋ ਕਰਨਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਗੁਰਦਾਸਪੁਰ ਸਾਡੇ ਵਾਸੀ ਸਾਡੇ ਲੋਕ ਬੜੇ ਹੀ ਪਿਆਰੇ ਮੈਂ ਕਿ ਦਿਲੋਂ ਧੰਨਵਾਦ ਉਹਨਾਂ ਦਾ ਕਰਦਾ ਬੜੇ ਹੀ ਸਮੇਂਦਾਰ ਨੇ ਅੱਜ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੂੰ ਦੱਸਿਆ ਕਿ ਪਰਾਲੀ ਸਾੜਨ ਦੇ ਨੁਕਸਾਨ ਕੀ ਹੈ ਤੇ ਪਰਾਲੀ ਨੂੰ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਨਾ ਹੈ ਜਿੱਦਾਂ ਬੇਲਰਾਂ ਨੇ ਕਿੱਦਾਂ ਚੁੱਕਣਾ ਹੈ ਪੰਚਾਇਤੀ ਜ਼ਮੀਨ ਖਾਲੀ ਕਰਾ ਕੇ ਉੱਥੇ ਰਖਾਵਾਂਗੇ ਤੀਸਰਾ ਇੰਡਸਟਰੀਆਂ ਨਾਲ ਟਾਈਪ ਕੀਤਾ ਕਿ ਤੁਸੀਂ ਪਰਾਲੀ ਨੂੰ ਵਰਤੋ ਹਮੇਸ਼ਾ ਜਿੱਦਾਂ ਹੁਣ ਅੱਛੀ ਗੱਲਬਾਤ ਕੀਤੀ ਜੀ ਕੁਝ ਕਿਸਾਨ ਵੀਰਾਂ ਨੇ ਸਾਨੂੰ ਕਿਹਾ ਕਿ ਦੇਖੋ ਜੀ ਸਾਡੇ ਕੋ ਖਰਚੇ ਦੀ ਕਈ ਵਾਰੀ ਦਿੱਕਤ ਆਂਦੀ ਐ ਅਸੀਂ ਚੁੱਕ ਕੇ ਕਿੱਦਾਂ ਛੁੱਟੀ ਐ ਬੜਾ ਖਰਚ ਆਂਦਾ ਐ ਅਸੀਂ ਇਸੇ ਸਬੰਧੀ ਬੇਲਣਾ ਨਾਲ ਵੀ ਗੱਲ ਕੀਤੀ ਐ ਕਿਉਂਕਿ ਉਹਨਾਂ ਦਾ ਵੀ ਕੋਈ ਇਸ਼ੂ ਸੀਗਾ ਉਹ ਵੀ ਅਸੀਂ ਸੋਲਵ ਕਰਾਇਆ ਉਹਨਾਂ ਦੇ ਰੇਟ ਸੈੱਟ ਕੀਤੇ ਐ ਇੰਡਸਟਰੀਆਂ ਨਾਲ ਟਾਈ ਅਪ ਕੀਤਾ ਐ ਤੇ ਮੈਨੂੰ ਆਸ ਐ ਕਿ ਅਸੀਂ ਉਹਨਾਂ ਤੋਂ ਚੁਕਾ ਕੇ ਇੰਡਸਟਰੀਆਂ ਤੱਕ ਪਹੁੰਚਾਵਾਂਗੇ ਤਾਂ ਜੋ ਕਿਸਾਨ ਵੀਰਾਂ ਨੂੰ ਵੀ ਮੁਸ਼ਕਲਾਂ ਆਣ ਬੇਲਣਾਂ ਦਾ ਵੀ ਮੁਨਾਫਾ ਹੋਏ ਤੇ ਇੰਡਸਟਰੀਆਂ ਨੂੰ ਵੀ ਜਿਹੜੀ ਐ ਖਪਤ ਕਰਨ ਲਈ ਚੀਜ਼ ਮਿਲ ਜਾਵੇ ਤੇ ਕੀ ਪਰਾਲੀ ਨੂੰ ਅੱਗ ਕਿਉਂ ਨਹੀਂ ਲਾਣੀ ਤੇ ਮੇਰਾ ਇੱਥੇ ਆਉਣ ਦਾ ਮਕਸਦ ਕੀ ਸੀਗਾ ਅਸੀਂ ਕੋਸ਼ਿਸ਼ ਹੈ ਕਿ ਹਰ ਪਿੰਡ ਨੂੰ ਕਵਰ ਕਰੀਏ ਮੈਂ ਆਪ ਖੁਦ ਜਾਵਾਂ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂ ਤਾਂ ਜੋ ਇੱਕ ਮਿਸਕਮਿਊਨੀਕੇਸ਼ਨ ਹੁੰਦਾ ਹੈ ਇੱਕ ਕਿਤੇ ਸਾਡੇ ਲੋਅਰ ਰੈਂਕ ਦੇ ਜਿਹੜੇ EMPLOYEES ਨੇ ਉਹ ਸਮਝਾ ਨਹੀਂ ਪਾਉਂਦੇ ਜਾਂ ਉਹਨਾਂ ਤੋਂ ਪਕੜ ਨਹੀਂ ਪਾਉਂਦੇ ਹੁਣ ਮੈਂ ਕਈ ਟਾਈਮ ਤੋਂ ਇਹਨਾਂ ਦਾ ਬੱਚਾ ਸੀਗਾ ਅੱਜ ਬੇਸ਼ੱਕ ਇੱਥੇ ਬੈਠਾ ਇਹਨਾਂ ਨੂੰ ਦੱਸ ਰਿਹਾ ਹਦਾਇਤਾਂ ਇਹੀ ਨੇ ਸਾਡੀ ਸਮਝਦਾਰੀ ਇਹੀ ਹੈ ਕਿਉਂਕਿ ਅਸੀਂ ਵਾਤਾਵਰਣ ਨੂੰ ਬਚਾਉਣਾ ਹੈ ਸਾਡੇ ਪੰਜਾਬ 'ਚ ਵੈਸੇ ਹੀ ਮੈਂ ਕਹਾਂਗਾ ਜੇ ਫੋਰੈਸਟੇਸ਼ਨ ਹੈ ਜੇ ਜੰਗਲ ਕਹੀਏ ਆਲਮੋਸਟ ਨਿਲ ਹੈ ਤੇ ਰਹਿ ਕੀ ਜਾਂਦਾ ਸਾਡੇ ਕੋਲ ਜਿਹੜੇ ਵਾਤਾਵਰਣ ਜਿਹੜਾ ਬਾਹਰੋਂ ਹਵਾਵਾਂ ਆ ਰਹੀਆਂ ਉਹਨੂੰ ਸਾਫ਼ ਸੁਥਰਾ ਰੱਖੀਏ ਤਾਂ ਜੋ ਬੱਚੇ ਜਿਹੜੇ ਕਿਸੇ ਤਰ੍ਹਾਂ ਦੀ ਜਾਨਲੇਵਾ ਬਿਮਾਰੀ ਤੋਂ ਜਿਹੜੇ ਆਪਣੇ ਉਹਰੇ ਨਾਲ ਅਫੈਕਟ ਨਾ ਹੋਵੇ ਇਸ ਸਬੰਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਮੈਂ ਇਹੀ ਕਹਿ ਰਿਹਾ ਕਿ ਅਸੀਂ ਲਾਂ ਨਹੀਂ ਦੇਣੀ ਮੇਰੇ ਆਉਣ ਦਾ ਮਕਸਦ ਹੈ ਮੈਂ ਸਵੇਰੇ ਦਾ 7 ਵਜੇ ਦਾ ਨਿਕਲੇ ਆ ਮੈਂ ਹੀ ਕੱਲ ਨਿਕਲੇ ਆ ਕਿਉਂਕਿ ਮੈਂ ਇਕੱਲੇ ਇਕੱਲੇ ਕਿਸਾਨ ਆਪ ਗੱਲ ਕਰਨੀ ਹੈ ਇਕੱਲੇ ਇਕੱਲੇ ਪਿੰਡ ਤੱਕ ਆ ਪਹੁੰਚਣਾ ਹੈ ਤਾਂ ਜੋ ਅਸੀਂ ਰਲ ਮਿਲ ਕੇ ਆਪਣੇ ਗੁਰਦਾਸਪੁਰ ਨੂੰ ਜੜਾ ਪ੍ਰਦੂਸ਼ਣ ਮੁਕਤ ਬਣਾਉਣਾ ਹੈ ਪਰਾਲੀ ਨੂੰ ਅਗਨ ਹੀ ਲਾad ਦੇਣੀ ਤੇ ਇੱਕ ਬਾਕੀ ਜ਼ਿਲ੍ਹਿਆਂ ਲਈ ਐਗਜ਼ਾਮਪਲ ਕ੍ਰੀਏਟ ਕਰਨੀ ਹੈ ਕਿ ਜਿਹੜਾ ਗੁਰਦਾਸਪੁਰ ਪੂਰਾ ਜ਼ਿਲ੍ਹਾ ਨਹੀਂ ਅੱਗ ਲਾ ਸਕਦਾ ਤੇ ਫਿਰ ਇਸ ਕਰਕੇ ਬਾਕੀ ਨੂੰ ਨਹੀਂ ਲਾ ਬਹੁਤ ਵਧੀਆ ਹੁਕਰਾਂ ਮਿਲ ਰਿਹਾ ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਦਲਵਿੰਦਰ ਜੀ ਦੀ ਦਿਗਵਾਈ ਹੇਠ ਜੋ ਕਿ ਇੱਕ ਜਾਗਰੂਕਤਾ ਭੇਮ ਚਲਾਈ ਜਾਈ ਚਲ ਇਦੇ ਵਿੱਚ ਅਸੀਂ 15 ਅਕਤੂਬਰ ਤੱਕ 1221 ਪਿੰਡ ਕਵਰ ਕਰਦੇ ਆ। ਤੇ ਪਿਛਲੇ ਹਫਤੇ ਤੋਂ ਲੈ ਕੇ 15 ਤਰੀਕ ਤੋਂ ਲੈ ਕੇ ਹੁਣ ਤੱਕ 15 ਤਰੀਕ ਤੋਂ ਲੈ ਕੇ ਹੁਣ ਤੱਕ ਅਸੀਂ ਤਕਰੀਬਨ 150 ਪਿੰਡ ਜਿਹੜਾ ਕਵਰ ਕਰ ਚੁੱਕੇ ਹਾਂ। ਅੱਜ ਜਿਹੜੀ ਨਵੀਂ ਆਪਾਂ ਸ਼ੁਰੂਆਤ ਕੀਤੀ ਹੈ ਕਿ ਸਵੇਰੇ 8 ਵਜੇ ਪਿੰਡ ਵਿੱਚ ਜਾ ਕੇ ਆਪਾਂ ਕਿਸਾਨਾਂ ਨੂੰ ਦਫ਼ਤਰੀ ਟਾਈਮ ਤੋਂ ਪਹਿਲਾਂ ਉਹਦੇ ਵਿੱਚ ਜਾ ਕੇ ਮੋਟੀਵੇਟ ਕਰਾਂਗੇ ਵੀ ਆਪਾਂ ਪਰਾਲੀ ਨੂੰ ਆਗੜ ਨਹੀਂ ਲਾਉਣੀ। ਸੋ ਇਹਦੇ ਵਿੱਚ ਕਿਸਾਨ ਵੀਰਾਂ ਵੱਲੋਂ ਬਹੁਤ ਵਧੀਆ ਹੰਗਾਰਾ ਦਿੱਤਾ ਜਾ ਰਿਹਾ ਸਾਡੇ ਜ਼ਿਲ੍ਹੇ ਦੇ ਵਿਧਿਗティブਟੀ ਕਮਿਸ਼ਨਰ ਸਰ ਅਗਿੰਦਰ ਸਿੰਘ ਜੀ ਉਹ ਵੀ ਪਿੰਡਾਂ ਪਿੰਡਾਂ ਜਾ ਕੇ ਜਿਹੜਾ ਉਹ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ। ਉਮੀਦ ਹੈ ਕਿ ਅਸੀਂ ਇਸ ਵਾਰੀ ਜਿਹੜਾ ਉਹ ਜ਼ੀਰੋ ਪੱਧਰ ਤੇ ਲਿਉੜ ਵਿੱਚ ਕੰਮ ਜਬਰਾਵਾਂਗੇ ਜਿਹਦੇ ਵਿੱਚ ਕਿ ਸਾਰੀ ਤਰ੍ਹਾਂ ਦੀਆਂ ਲੋੜਾਂ ਆ। ਉਹ ਕਿ ਇਹਦੇ ਵਿੱਚ ਕਿ ਸਿਰਫ ਕਿਸਾਨ ਨਹੀਂ ਐ ਜਥੇਬੰਦੀਆਂ ਵੀ ਸਾਡੇ ਨਾਲ ਨੇ। ਆ ਸਾਡੇ ਨਾਲ ਜਿਹੜੀਆਂ ਐਨ ਜੀਓ ਵੀ ਨਾਲ ਨੇ। ਕੋਈ ਸਾਡੇ ਜਿਹੜੇ ਆ ਉਹ ਡਿਪਾਰਟਮੈਂਟ ਤੇ ਹੈ ਹੀ ਆ ਵਾ। ਹਰ ਇੱਕ ਤਰ੍ਹਾਂ ਜਿਹੜਾ ਉਹ ਦੇਣ ਨੂੰ ਤਿਆਰ ਆ। ਖਾਸ ਕਰਕੇ ਜਿਹੜਾ ਮੀਡੀਆ ਇਹਨਾਂ ਨੂੰ ਮੁਬਾਰਕ ਆ। ਕਿਉਂਕਿ ਆਪਾਂ ਜੇ ਇਹ ਸਾਰਿਆਂ ਦਾ ਫਰਜ਼ ਮੰਨਦਾ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ ਤੇ ਆਪਣੇ ਜਿਹੜੇ ਸਰੀਆ ਵਾ ਉਹ ਫਾਰਮਰ ਤੱਕ ਪਹੁੰਚਾਏ